ਖੇਡ ਦੇ ਆਉਦੇ ਸਰਦਾਰ ਕੇਵਲ ਸਿੰਘ ਜੀ ਇੰਸਪੈਕਟਰ ਸਾਹਿਬ, ਜਿਨ੍ਹਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ, ਔਰ ਸਰਦਾਰ ਮਨਜੀਤ ਸਿੰਘ ਜੀ ਰਾਏ, ਔਰ ਜਿਨ੍ਹਾਂ ਦਾ ਵੱਡਾ ਮਾਨ ਸਨਮਾਨ ਕੀਤੇ ਜਾ ਰਹੇ ਨੇ, ਵੱਡੇ ਮਾਣ ਵਾਲੀ ਗੱਲ ਆ। ਨਾਲ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਔਰ ਵਿਸ਼ੇਸ਼ ਤੌਰ ਤੇ ਵੀ ਪੁੱਜੇ ਹੋਏ ਆ, ਔਰ ਮਾਨ ਸਨਮਾਨ ਸਰਦਾਰ ਕੇਵਲ ਸਿੰਘ ਜੀ ਇੰਸਪੈਕਟਰ ਸਾਹਿਬ। ਪਰ ਇੱਧਰ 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 ਕਹਿੰਦੇ ਆਹ ਮੁੰਡਾ ਦੂਜਿਆਂ ਦਾ ਅੱਜ ਦੋ ਸੌ ਸੈਂਤੀ ਜਿਹੜੇ ਸਰਪੰਚ ਚੁਣੇ ਜਾ ਰਹੇ ਆ। ਔਰ ਮੇਰੇ ਵੀਰੇ, ਪੰਦਰਾਂ ਅਕਤੂਬਰ ਨੂੰ ਤਿਰਾਸੀ ਹਜ਼ਾਰ ਚਾਰ ਸੌ ਸੈਂਤੀ ਪੰਚ ਚੁਣੇ ਜਾ ਰਹੇ ਆ, ਉੱਨੀ ਹਜ਼ਾਰ ਇੱਕ ਸੌ ਦਸ ਮੇਰੇ ਵੀਰੇ ਵੋਟ ਲੱਗਣੇ ਆ। ਔਰ ਗੱਲਾਂ
ਹਾਂ ਸਮਾਂ ਬਾਈ, ਹਾਂ ਸਮੇਂ ਦੇ ਸਕੋਰ ਨੇ ਉੱਨੀ ਉੱਨੀ ਨੰਬਰ ਨੇ ਦੋਨਾਂ ਟੀਮਾਂ ਦੇ। ਤਾੜੀ ਇੱਕ ਵਾਰੀ ਜ਼ੋਰ ਨਾਲ ਮਾਰ ਦਿਓ।
ਔਰ ਉੱਨੀ ਉੱਨੀ ਉੱਨੀ, ਤਾੜੀਆਂ ਤਾੜੀਆਂ ਤਾੜੀਆਂ।
ਬਾਈ ਜੇ ਸਵਾਦ ਆ ਰਿਹਾ ਤੇ ਤਾੜੀ ਦੋਨਾਂ ਟੀਮਾਂ ਲਈ।
ਨਿਊਜ਼ੀਲੈਂਡ ਉੱਡਣਾ। ਉਹ ਪੱਟੀ ਸਾਹਿਬ, ਤੁਹਾਨੂੰ ਵੀ ਮੁਬਾਰਕ ਹੈ, ਉਹ ਜਹਾਜ਼ ਉੱਡ ਰਿਹਾ।
ਆਓ ਇਹ ਆ ਤੇਰਾ ਨਖਰਾ
ਇਹ ਫਲਾਰ ਆਇਆ ਹੋਇਆ ਨਜ਼ਾਰਾ।
ਆਓ ਨਜ਼ਾਰਾ। ਕੈਨੇਡਾ, ਰਣਦੀਪ ਮੰਡੇਰ ਯੂਕੇ, ਤੀਰਥ ਪੱਡਾ ਨਿਊਜ਼ੀਲੈਂਡ, ਬੰਨ ਸ਼ੇਖ ਦੌਲਤ ਕੈਨੇਡਾ ਤੇ ਸੱਤੀ ਜੌਲ ਯੂਐਸਏ, ਨਵਦੀਪ ਖਹਿਰਾ ਆਸਟ੍ਰੇਲੀਆ, ਮੁਖਤਿਆਰ ਢਿੱਲੋਂ ਯੂਕੇ। ਹਾਂ ਵੀਰਾਂ ਵੱਲੋਂ ਲੜਕਿਆਂ ਦਾ ਕੋਈ ਸ਼ੋਅ
ਲੈ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੈ, ਕਹਿੰਦੇ ਗੋਰਾ ਇਸ ਸਮੇਂ ਕਬੱਡੀ ਭਾਰ ਲੈ ਵੀ ਅਰਸ਼ ਬਾਈ ਦੱਸੋ ਆ ਦਾ ਭਾਈ ਅਰਸ਼ ਆਖ ਰਿਹਾ ਖਾਨਪੁਰੀਆ ਵੀ ਇੱਕ ਜੱਫਾ ਕਾਕੇ ਨੂੰ ਪੰਜ ਸੌ, ਉੱਥੇ ਹਿੰਦੇ ਨੂੰ ਪੰਜ ਸੌ ਦਿੱਤਾ ਜਾਊਗਾ, ਦੋ ਜੱਫਿਆਂ ਦਾ। ਲਓ ਆਹ ਮੁੰਡਾ ਅੱਜ ਕਹਿੰਦਾ ਮੋਟਰਸਾਈਕਲ ਦੀ, ਆਹ ਮੁੰਡਾ ਅੱਜ ਕਹਿੰਦਾ ਮੋਟਰਸਾਈਕਲ ਦੀ ਉਹ ਕਿੱਕ ਮਾਰੂ ਜਾਂ ਨਹੀਂ? ਇਹ ਕਹਿੰਦੇ ਕਾਕੇ ਦਾ ਵੀਰ ਰਫੀਕ, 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 ਰਫੀਕ। ਏ ਆ ਵੇਖ
ਯਾਰ ਠੀਕ ਆ।
ਆ ਜੇ ਕੋਈ ਭਾਜੀ ਰੇਡਰ ਗੁੱਟਾਂ ਨੂੰ ਪਾਣੀ ਲਾਉਂਦਾ ਫੜਿਆ ਗਿਆ ਤੇ ਉਹ ਨੰਬਰ ਆਪਾਂ ਦੂਸਰੇ ਪਾਸੇ ਦੇ ਦੇਣਾ, ਨੋਟ ਕਰ ਲਓ ਭਾਜੀ। ਨੋ ਸਪਰੇ ਜੇ ਹੈ ਤੇ ਭਾਜੀ ਉਹ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ ਸਾਡੇ ਮੈਡੀਕਲ ਰੇਡ ਦੇ ਉੱਤੇ ਕਹਿੰਦੇ ਪੰਜ ਸੌ ਆ ਤੇ ਨੰਬਰ ਲਿਆਇਆ ਓਏ ਅਰਸ਼ ਬਾਈ, ਆਪਾਂ ਰੇਡਰ ਨੂੰ ਵੀ ਦੇ ਦਿਆਂਗੇ। ਆਹ ਦੇਖਾ।
ਗਏ ਪੰਜ ਸੌ। ਹੋ ਬੱਲੇ ਬੱਲੇ, ਹੋ ਕਮਾਲ। ਏ ਆ ਓ ਇੱਕ ਵਾਰੀ ਤਾੜੀਆਂ ਮਾਰੋ ਕਾਕੇ ਦੇ ਵਾਸਤੇ।
ਔਰ ਤਾੜੀਆਂ ਤੇ ਨੇ ਕਿ ਆਹ ਸਾਹਮਣੇ ਫਿਰ ਕਬੱਡੀ ਪੈ ਗਈ ਮੇਰੇ ਮਿੱਤਰੋ। ਔਰ ਦੁਆਬਾ ਕਬੱਡੀ ਲੀਗ ਦਾ ਇਹ ਖੇਡ ਮੇਲਾ, ਦਰਸ਼ਕ ਵੀਰੋ, ਜੇ ਇਸ ਮੇਲੇ ਦਾ, ਇਹਨਾਂ ਮੈਚਾਂ ਦਾ
ਪੀਟਰ ਆ ਗਿਆ, ਪੀਟਰ ਆ ਗਿਆ। ਫਲਾਰ ਵਾਲਾ ਸ਼ਾਹ ਟੱਕ ਰਿਹਾ ਮੇਰੇ ਵੀਰੋ ਆਪਣੇ ਯਾਰਾਂ ਮਿੱਤਰਾਂ ਦੇ ਨਾਲ। ਇੱਧਰ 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 ਇੱਧਰ, ਉਹ ਅੜੀ ਤੇ ਆਇਆ, ਉਹ ਅੜੀ ਤੇ ਆਇਆ। ਅੱਜ ਤੇ ਕਹਿੰਦੇ ਸਾਰਿਆਂ ਨੂੰ ਗੋਡਿਆਂ ਤੇ ਕਰੀ। ਅਨੰਦਪੁਰ ਸਾਹਿਬ ਦੀ ਧਰਤੀ ਹੈ, ਲੋਕੀ ਗੋਰਾ ਗੋਰਾ ਕਹਿੰਦੇ ਲੈ ਗੋਰਾ ਫੇਰ ਮੈਦਾਨ ਵਿੱਚ ਕਬੱਡੀ ਪਾ ਰਿਹਾ। ਅੱਜ ਦਾ ਫਾਈਨਲ ਹੋਊਗਾ, ਬੈਸਾਂ ਨੂੰ ਮੋਟਰਸਾਈਕਲ ਹੈ, ਜਿਹੜੇ ਸਾਰੀ ਲੀਗ ਦੇ ਬੈਸਟ ਹੋਣੇ ਹੈ।
ਸਾਡੇ ਗੱਗੀ ਜੀ ਸਾਡੀ ਜ਼ਿੰਦਗੀ ਦੇ ਪਰਮ ਪਿਆਰੇ ਮਿੱਤਰ ਹੈ।
ਬਿੱਟੂ ਥਿੰਦ ਦੀ ਆਪ ਆਈ ਹੋਈ ਹੈ ਇਸ ਟੀਮ ਦੀ
ਦੇਖ ਸਕਦੇ ਦੀਪੇ ਦਾ ਇੰਗਲੈਂਡ ਤੋਂ ਵੱਡਾ ਸਹਿਯੋਗ ਮਿਲ ਗਿਆ ਫੈਮਿਲੀ ਸਪੋਰਟਸ ਕਲੱਬ ਐਂਡ
ਬ੍ਰੈਡ ਰਾਸਤੇ ਦਾ ਤੇ ਲੈ ਕੇ ਅਨੁਕਰੂਪ।
ਭਲਵਾਨ ਲੁਧਿਆਣੇ ਵਾਲਾ ਗਰੁੱਪ ਕਹਿੰਦੇ, ਭਲਵਾਨ ਜੀ ਕਹਿੰਦੇ ਵੀ ਹਰ ਜਾਫੀ ਨੂੰ ਪੰਜ ਸੌ ਦੇ ਦਿਓ, ਪਰ ਗੁਰ ਤੋਂ ਫੜ ਕੇ ਜੱਫਾ ਲਾਵੇ, ਕਿਉਂਕਿ ਗੁਰ ਤੋਂ ਫੜ ਕੇ ਮਾਰੇ ਕੈਂਚੀ। ਆ ਪ੍ਰੇਮ ਝਨੇਰਾਂ ਦਾ ਆ ਮੁੰਡਾ ਕਹਿੰਦੇ ਖੇਡਾ ਯਾਰ ਦੀ ਧਰਤੀ ਤੇ ਘਾਹ ਵਾਲੀਆਂ ਗਰਾਊਂਡਾਂ ਦੇ ਉੱਤੇ ਰੇਡਰ ਬੜੇ ਮੂੰਹ ਤੇ ਕੀਤੇ, ਪਰ ਅੱਜ ਤੇ ਫਿਲੌਰ ਦਾ ਕੱਪ ਹੈ, ਅੱਜ ਪੇਂਡੂ
ਪ੍ਰਸਿੱਧ ਹੈ। ਪੜ੍ਹਾ ਦੇਣੇ ਵਾਲੇ ਚਮਕੀਲੇ ਦੇ ਪੁੱਤਰ ਦੀ ਰੇਡ ਪੈ ਰਹੀ ਹੈ ਖੇਡ ਦੇ ਮੈਦਾਨ ਵਿੱਚ। ਅੱਜ ਫਿਲੌਰ ਚ ਟੱਡਾ ਕੌਣ ਫੜੂ? ਪਰ ਨੰਬਰ
ਹੈ। ਲੈ ਵੀ ਗੜ ਬਣਾਣੇ ਵਾਲੇ ਟੱਡਾ ਕਬੱਡੀਆਂ ਪਾ ਰਿਹਾ ਹੈ, ਇੱਧਰ ਟੱਡੇ ਵੀ ਦੇ ਖੁਰਦਾ ਹੀ ਜਾ ਰਿਹਾ ਹੈ। ਆਹ ਗੱਲਾਂ ਟਿਕਾਣੇ ਦੀਆਂ ਹੈ, ਹੁਣ ਮੋਨੂ ਨੂੰ ਕਾਂ ਡੱਕਣਾ ਹੈ। ਗੁਰੀ ਮਾਧੋਪੁਰ ਦੀਆਂ ਦੋ ਕਬੱਡੀਆਂ ਪੰਜ ਸੌ ਦੀਆਂ ਲਾ ਪੈਂਦੀ ਰੇਡ। ਉਹ ਮਾਝੇ ਆਇਆ ਅੱਜ ਉਹ ਜੱਫੇ ਲਾ ਦੇ ਜਿਹੜੇ ਖਹਿਰੇ ਮੂਲੇ ਵਾਲੇ ਖਹਿਰਾਂ ਦੇ ਖੇਡ ਮੇਲੇ ਚ ਲਾਏ ਆ। ਲਾ ਇਧਰ ਪਹਿਲਵਾਨ ਫਿਰ ਕਰਦਾ ਕੋਸ਼ਿਸ਼। ਤੋਂ ਤੋਂ ਪਹਿਲਾਂ ਹੀ ਜੀ ਛੱਡੇ, ਕਹਿਣਾ ਕਦੇ ਉਸਤਾਦਾ ਮੋੜੀਏ ਨਾ, ਚਾਹੇ ਵਿੱਚ ਖੜਾ ਤੇ ਪੀ ਛੱਡੇ। ਮਿਹਰ ਦੀਨਾ ਦੇ ਚੰਗੇ ਉਸਤਾਦ ਦੇ ਹੋਰ ਦਰਸ਼ਨ।
ਤੇ ਪੈਰਾਂ ਨੂੰ ਧੋ ਕੇ ਪੀ ਛੱਡੇ, ਤੇ ਪੈਰਾਂ ਨੂੰ ਧੋ ਕੇ ਪੀ ਛੱਡੇ। ਲਾਓ ਸਾਹਿਲ ਮੁੰਡਾ ਕਹਿੰਦੇ ਤੇਜ਼ ਧਾਰ ਰਿਹਾ ਹੈ, ਬੜਾ ਤਿੱਖਾ ਜਿਹਾ ਨੰਗਲ ਵਾਲੇ ਸੰਦੀਪ ਦੀ ਟੀਮ ਦੇ ਲਈ ਖੇਡਦਾ ਮੇਰੇ ਵੀਰੋ। ਪਰ ਕਿ ਮੈਂ ਸਾਰੇ ਨੂੰ ਤੇ ਨਾਲ ਕਹਿੰਦੇ ਰਮਨ ਮੁੰਡਾ ਚਾਰ ਵਜੇ ਖੇਡ ਮੈਦਾਨ ਵਿੱਚ ਤਕੜਾ ਖੇਡਿਆ ਲੈ ਵੀ ਪਿੱਟੇ ਪੈਂਦੀ ਰੇਡ ਤੇ ਮੁੰਡਾ ਆਉਣਾ।
ਲਾਖਾ ਦਫਾ ਸੀਚੇ ਵਾਲੀ ਹੈ ਬੱਲ ਗਾਵਰਾ ਨਾਲ ਇਹ ਫੇਮਸ ਨੇ ਪੈਂਦੇ ਮੇਰੇ ਵੀਰੋ, ਜਤਿੰਦਰ ਯਾਰ ਦੀਆਂ ਗੱਲਾਂ ਹੁੰਦੀਆਂ, ਚੱਕਾਂ ਵਾਲੇ ਸੁੱਖੇ ਦੀਆਂ ਗੱਲਾਂ ਮੇਰੇ ਵੀਰੋ, ਮੱਥੜੇ ਵਾਲੇ ਸੱਤੇ ਦੀਆਂ ਗੱਲਾਂ ਤੇ ਮੱਥੜੇ ਵਾਲੇ ਜੈ ਸਾਬਲੇ ਦੀਆਂ ਗੱਲਾਂ। ਹਾਨੀ ਮੱਥੜਾ ਤੇ ਸੱਤਾ ਲਓ ਕਹਿੰਦੇ ਜੱਸੀ ਸੁਲਤਾਨਪੁਰੀਆ ਮੇਰੇ ਮਿੱਤਰੋ, ਬਾਬੇ ਨਾਨਕ ਦੀ ਨਗਰੀ ਦਾ ਇਲਾਕਾ ਹੈ। ਆਹ ਜੱਸੀ ਇਸ ਵੇਲੇ ਕਬੱਡੀ ਪਾ ਰਿਹਾ ਹੈ ਕਿ ਨਾਨਕ ਇਧਰ ਖੇਡ ਮੈਦਾਨ ਭਲਵਾਨ ਕਰਦਾ ਹੈ ਟਰਾਈ, ਪਰ ਸਫਲਤਾ ਕਹਿੰਦੇ ਧਾਵੀ ਦੇ ਵਾਸਤੇ ਹੈ। ਨੰਬਰ ਇੱਕ ਬਣ ਗਿਆ, ਹੁਣ ਤੇ ਮਸਲਾ ਬਣ ਗਿਆ, ਇਹ ਗੜੀ ਮਸਲਾ।
ਆਪਣੇ ਸਮੇਂ ਦਾ ਪ੍ਰਸਿੱਧ ਕਬੱਡੀ ਖਿਡਾਰੀ ਸੋਖਾ ਭੈਣੀ ਤੇ ਜਿਹੜੀ ਕੌਡੀ ਲੰਬਰ ਖੇਡ ਗਿਆ, ਉਹ ਵੀ ਆਪਣੀ ਛਾਪ ਛੱਡ ਗਿਆ ਮੇਰੇ ਵੀਰੋ। ਪਰ ਇਧਰਲੇ ਪਾਸੇ ਮੁੰਡਾ ਗੋਲੂ ਸ਼ਕਲ ਖੇਡ ਦੇ ਮੈਦਾਨ ਵਿੱਚ ਹੁਣ ਵੇਖਦੇ ਵੀ ਦੁੱਲੇ ਦੀ ਪੈਣੀ ਆ ਰਹੀ ਹੈ।
ਲਓ ਦੁੱਲੇ ਦੀ ਕਬੱਡੀ ਤੇ ਭੈਣੀ ਵਾਲਾ ਜਿੰਨੇ ਜੱਫੇ ਉਹਨੇ ਕਹਿੰਦੇ ਵੱਡੇ ਮਾਣ ਕੀਤੇ ਜਾਣੇ ਆ। ਉਧਰ ਚਾਚਾ ਲੱਖਣਗੇ ਵੱਡੇ ਵਾਲਿਆ ਸਰਦਾਰ ਲਸ਼ਕਰ ਸਿੰਘ ਦਾ ਪੋਤਰਾ ਸਰਜੀਤ ਸਿੰਘ ਜੀਤਾ ਦੀ ਕੈਨੇਡਾ ਵਾਲੇ, ਉਹ ਵੀ ਆਨੰਦ ਮਾਰ ਰਿਹਾ ਹੈ। ਹੋਲਡ ਨੰਬਰ ਰੇਡਰ ਦੇ ਵਾਸਤੇ ਹੈ, ਹੋਲਡ ਨੰਬਰ ਉਹ ਰੇਡਰ ਦਾ ਹੈ। ਤਾਂ ਲਸ਼ਕਰ ਸਿੰਘ ਦੇ ਪੋਤਰੇ ਸਰਜੀਤ ਸਿੰਘ ਜੀਤਾ ਕੈਨੇਡਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ, ਉਧਰ
ਕੱਲ੍ਹ ਮੇਰਾ ਪਿੰਡ ਹੈ ਤੇ ਓਕੇਸੀ ਖੇਡ ਕਲੱਬ ਕੈਨੇਡਾ ਦੇ ਤੇ ਕਹਿੰਦੇ ਵੱਡੇ ਪ੍ਰਮੋਟਰ ਨੇ, ਬਹੁਤ ਬਹੁਤ ਧੰਨਵਾਦ ਤੈਨੂੰ ਪੱਟੀ ਜੀ।
ਬਹੁਤ ਬਹੁਤ ਧੰਨਵਾਦ। ਉਧਰ ਸਾਡੇ ਵੀਰ ਕੁਲਦੀਪ ਕੰਗ ਤੇਗ ਜੀ ਤੇ ਬੰਤ ਜੌਹਲ ਜੀ, ਉਹਨਾਂ ਨੂੰ ਬੇਨਤੀ ਹੈ ਸਟੇਜ ਵਾਲੇ ਪਾਸੇ ਆ ਜਾਣ। ਜਿੰਦਰ ਢੇਸੀ ਇਹਨਾਂ ਭਰਾਵਾਂ ਦਾ ਵੀ ਵੈਲਫੇਅਰ ਸੁਸਾਇਟੀ ਜਿਹੜੇ ਲਵਾਰਿਸ ਕਹਿੰਦੇ ਜਾਨਵਰ ਨੇ, ਜਿਹੜੇ ਕੋਈ ਸੜਕ ਦੇ ਉੱਤੇ ਮਰ ਵੀ ਜਾਂਦਾ ਹੈ, ਉਹਨੂੰ ਚੱਕ ਕੇ ਮੇਰੇ ਵੀਰੋ ਉਹ ਬਹੁਤ ਵੱਡਾ ਕੰਮ ਕਰ ਰਿਹਾ ਹੈ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ। ਬਿਕਰਮ ਸਿੰਘ ਜੀ ਸਾਡੇ ਚੌਧਰੀ ਸਾਹਿਬ ਬਹੁਤ।
ਟਿਕਟ ਆਪਾਂ ਨਾਂ ਲੈਣੇ ਨਾ, ਉਹਨਾਂ ਦਾ ਵੀ ਪਤਾ ਲੱਗਣਾ ਚਾਹੀਦਾ ਰਹੇ ਆ। ਸਾਡੇ ਬਹੁਤ ਹੀ ਸਤਿਕਾਰਯੋਗ
ਜੇ ਤੇਰੀ ਬਾਂਹ 'ਚ ਹੱਥ ਵੱਜ ਆ ਗਿਆ।
ਦੀ ਅਪਾਰ ਕਿਰਪਾ ਤੇ ਆਸ਼ੀਰਵਾਦ ਦੇਣ ਵਾਸਤੇ ਸ਼ਖਸੀਅਤਾਂ ਪੁੱਜੀਆਂ। ਉਧਰ ਉਸਤਾਦ ਕਹਿੰਦੇ ਕੁਲਦੀਪ ਮਾਨਕ ਸਾਹਿਬ, ਉਹਨਾਂ ਦੇ ਦੋਹਤਾ ਸਾਹਿਬ ਹਸਨ ਮਾਨਕ ਸਾਹਿਬ, ਜਿਨ੍ਹਾਂ ਨਾਲ ਮੈਂ ਸਟੇਜਾਂ ਤੇ ਵੀ ਬਹੁਤ ਵੀ ਉਹਨਾਂ ਦੇ ਨਾਲ ਹੈ ਜੀ। ਇੱਕ ਮਿੰਟ ਜੀ, ਸਾਡੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਦੇ ਸਦਕਾ ਕਿ ਸਿੰਘ ਸਿਰ ਕਟਵਾਉਣਾ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਉਦੋਂ ਮੌਤ ਕਸੀਦੇ ਪਾਉਂਦੀ ਹੈ ਇਹਨਾਂ ਸਿਰ ਦਿੱਤਿਆਂ ਸਰਦਾਰਾਂ ਦੇ, ਕਿ ਚਰਨ ਸਿੰਘ ਸਫਰੀ ਜਾਣਾ ਮਾਰ ਗਏ ਮੇਰੇ ਕੌਮ।
ਨਹੀਂ ਕਮਾਉਣ ਜੋਗਾ। ਸੋ ਜੇ ਕੋਈ ਚੰਗਾ ਕੰਮ ਕਰਦਾ ਹੋਵੇ, ਉਹਨੂੰ ਹੌਸਲਾ ਦੇਣਾ ਚਾਹੀਦਾ। ਸੋ ਉਹ ਬੰਦਾ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਸੋ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਬਹੁਤ ਸੋਹਣੀ ਕਲਾ ਮਾਲਕ ਨੇ ਭਰੀ ਹੈ। ਜੇ ਇੱਕ ਭਰਾ ਕੋਈ ਚੰਗੇ ਕੰਮ ਦੇ ਲਈ ਤੁਰਦਾ ਤਾਂ ਦੂਜਾ ਮੋਢੇ ਦੇ ਨਾਲ ਮੋਢਾ ਜੋੜ ਕੇ ਨਾਲ ਖੜਾ ਹੋ ਜਾਂਦਾ। ਸੋ ਮਈਆ ਜੀ ਭਗਵਾਨ ਪੂਰੀ ਦੁਨੀਆ ਦੇ ਵਿੱਚ ਨਾਂ ਹੈ। ਸੋ ਉਹਨਾਂ ਫਕੀਰਾਂ ਦਾ, ਉਸ ਦਰਗਾਹ ਦਾ ਹਮੇਸ਼ਾ ਝੰਡਾ ਝੂਲਦਾ ਹੀ ਰਹਿਣਾ, ਹਮੇਸ਼ਾ ਉਹਨਾਂ ਦੀ ਫਤਿਹ ਰਹਿਣੀ ਹੈ। ਸੋ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਕਬੱਡੀ ਟੂਰਨਾਮੈਂਟ ਕਰਾਇਆ ਗਿਆ। ਸੋ ਜਿੰਨੇ ਵੀ ਮੇਰੇ ਭਰਾ ਇਸ ਚੰਗੇ ਉਪਰਾਲੇ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਹਾਂਜੀ ਹਾਂਜੀ ਗੁਰੂ ਨਾਨਕ ਮੋਦੀ ਖਾਨਾ ਦੇ ਓਨਰ ਕਹਿ ਦਈਏ, ਉਹਨੂੰ ਚਲਾਉਣ ਵਾਲੇ, ਸੋ ਬਹੁਤ ਸੋਹਣਾ ਉਪਰਾਲਾ ਕਰੇ ਆਪਣੇ ਭਰਾਵਾਂ ਦੇ ਨਾਲ ਰਲ ਕੇ ਸਤਨਾਮ ਸਿੰਘ ਜੀ ਦੋਸਾਂਝ ਸਾਹਿਬ, ਬਾਈ ਸੱਤਾ ਕਹਿ ਦਿੰਦੇ ਅਸੀਂ ਪਿਆਰ ਦੇ ਨਾਲ, ਬਾਈ ਅਰਸ਼ ਕਜਲਾ, ਸੋ ਜਿੰਨੇ ਵੀ ਭਰਾ ਨਾਲ ਬਾਈ ਰਣਜੀਤ ਅਟਵਾਲ, ਜਿੰਨੇ ਵੀ ਮੇਰੇ ਵੀਰ ਇਹ ਚੰਗਾ ਉਪਰਾਲਾ ਕਰ ਰਹੇ ਆ, ਕਬੱਡੀ ਟੂਰਨਾਮੈਂਟ ਕਰਵਾਇਆ ਸਾਰਿਆਂ ਨੇ, ਮੈਂ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ। ਸੋ ਇਹ ਚੰਗੀ ਸੋਚ ਹੈ, ਨਿਆਣਿਆਂ ਨੂੰ ਨਸ਼ਾ ਤੋਂ ਦੂਰ ਰਹਿਣਾ ਚਾਹੀਦਾ, ਨਸ਼ਾ ਤਾਂ ਜਵਾਨੀ ਦਾ ਹੀ ਬਹੁਤ ਹੁੰਦਾ। ਸੋ ਮਾਲਕ ਕਿਰਪਾ ਬਣਾ ਕੇ ਰੱਖੇ ਸਾਰਿਆਂ ਤੇ। ਮਾਪੇ ਬਹੁਤ ਦੁੱਖ ਤਕਲੀਫਾਂ ਦੇ ਨਾਲ ਆਪਾਂ ਨੂੰ ਪਾਲਦੇ ਆ। ਸੋ ਮੇਰਾ ਭਰਾ, ਕੋਈ ਚੰਗਾ ਰਾਹ ਅਖਤਿਆਰ ਕਰੋ, ਕਿਉਂਕਿ ਜਵਾਨੀ ਦੋ ਚਾਰ ਸਾਲ ਹੁੰਦੀ ਆ, ਇਹਨੂੰ ਜਦੋਂ ਤੁਸੀਂ ਕਿਸੇ ਚੰਗੇ ਰਾਹ ਪਾ ਲਓਗੇ ਤਾਂ ਅੱਗੇ ਜਾ ਕੇ ਫਿਰ ਜ਼ਿੰਦਗੀ ਦਾ ਆਨੰਦ ਹੁੰਦਾ ਹੈ, ਨਹੀਂ ਤਾਂ ਫਿਰ ਮੁਸ਼ਕਲਾਂ ਤਾਂ ਤੁਹਾਡੇ ਲਈ ਰੈਡੀ ਆ। ਸੋ ਦੁਬਾਰਾ ਫੇਰ ਮੈਂ ਬੇਨਤੀ ਕਰਦਾ ਜੀ, ਚੰਗੇ ਉਪਰਾਲਿਆਂ ਦੇ ਵਿੱਚ ਆਪਣਾ ਸਹਿਯੋਗ ਪਾਇਆ ਕਰੋ। ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਦਾਨ ਦੇ ਵਿੱਚ ਪੈ ਰਹੀ ਏ। ਚਾਰ ਖਿਡਾਰਨ ਐਨ ਕਹਿੰਦੇ ਤਿਆਰੀ ਦੇ ਵਿੱਚ। ਲੈ ਨਿਸ਼ਾ ਦੀ ਕਬੱਡੀ ਆ ਬੱਲੇ।
ਸਲਵਿੰਦਰ ਸਿੰਘ ਜੀ ਸੈਕਟਰੀ ਸਾਹਿਬ, ਜਿੱਧਰੋਂ ਲੱਗਾ ਉਧਰ ਵੀ ਪੰਜ ਸੌ ਬਣ ਜਾਣਾ। ਲੋਕ ਕਬੱਡੀ ਪੈ ਗਈ ਆ, ਬੱਲੇ ਬੱਲੇ ਹੋ ਗਈ ਆ ਕਿ ਧੀਆਂ ਧੰਨ ਬਗਾਨਾ ਦਾ। ਲੋਕ ਕਹਿੰਦੇ ਸੱਚ ਪੁੱਛੋ ਤੇ ਪਾਲਣਾ ਬੜਾ ਔਖਾ। ਲੋਕ ਕਹਿੰਦੇ ਬੀਨੂਆ ਦਰਬਾ ਜਗਰਾਉਂ ਵਾਲੀ ਪੂਜਾ ਮੇਰੇ ਮਿੱਤਰੋ, ਨਾਲ ਕਹਿੰਦੇ ਮੰਨਾ ਨਾਲ ਨਵੀਂ ਨਾਲ ਵੀਰਪਾਲ, ਬੱਲੇ ਬੱਲੇ ਹੋ ਗਈ ਆ। ਲੋ ਕਹਿੰਦੇ ਚੱਲਦਾ ਮੁਕਾਬਲਾ, ਕਰੀ ਗੱਲ ਪੈਂਦੀ ਫਿਰ ਵੀ।
ਸਿੰਘ ਜੀ ਆਲਵਾਰ ਸਾਹਿਬ, ਉਹਨਾਂ ਦੇ ਮੁਬਾਰਕ ਹੱਥਾਂ ਦਾ ਸਨਮਾਨ ਕੀਤਾ ਜਾ ਰਿਹਾ। ਬਹੁਤ ਮਿਹਰਬਾਨੀ।
ਅਜੇ ਹੰਸ ਰਾਜੇ, ਉਹ ਵੀ ਸਾਡੇ ਦਰਮਿਆਨ ਆਏ ਆ ਔਰ ਉਹਨਾਂ ਵੀਰਾਂ ਦਾ ਬਹੁਤ ਬਹੁਤ ਇੱਕ ਕਲੀ ਦੇ ਕਹਿੰਦੇ ਪੀਨੂ ਨਾਲ ਕਰਨੀ ਦੀਆਂ ਗੱਲਾਂ ਹੁੰਦੀਆਂ ਮੇਰੇ ਵੀਰ।
ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ। ਦੇਖੋ ਜੀ, ਜਿੱਤੇ ਆਪਣੇ ਮੁੰਡੇ ਖੇਡਦੇ, ਧੀਆਂ ਵੀ ਆਪਣੀ ਉਹਦੇ ਲਈ ਸਤਿਕਾਰਯੋਗ ਹੈ। ਜੇ ਮੈਂ ਟੀਮਾਂ ਦੇ ਵਾਸਤੇ ਯੋਗਦਾਨ ਉਹ ਤੇ ਸਾਡੇ
ਬੋਲੀ ਕਦੇ ਸੁਣਾਣਾ ਉਹਦੇ ਬਾਕਸਰ ਵਰਗੀਆਂ ਵੱਡੀਆਂ ਮੁੰਡਿਆਂ ਪੁੱਜੀਆਂ ਹੋਈਆਂ। ਆਹ ਕਰਨੀ ਹੈ ਮੋਗੇ ਵਾਲੀ।
ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਹੈ। ਹਾਂ, ਕਲੀਆਂ ਦੀ ਮੁੜ ਮੁੜ ਯਾਦ ਸਤਾਵੇ ਪਿੰਡ ਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਹਸਨ ਮਾਨਕ ਜੀ, ਤੁਹਾਡੀਆਂ ਸਾਰੀਆਂ ਵੀਡੀਓ ਦੇਖੀ ਦੀਆਂ ਤੇ ਜਿਵੇਂ ਕਹਿੰਦੇ ਵੀ ਆਪਾਂ ਵੀ ਚਾਹੁੰਦੇ ਹਾਂ ਤੁਹਾਡੀ ਹਾਜ਼ਰੀ ਇੱਥੇ ਜ਼ਰੂਰ ਲੱਗਣੀ ਚਾਹੀਦੀ ਹੈ। ਦੋ ਬੋਲ ਲੁਧਿਆਣਾ
ਗੁਰੀ ਮਾਧੋਪੁਰ ਵਿਸ਼ੇਸ਼ ਸਨਮਾਨ।
ਬਾਬਾ ਸਰੂਪ ਸਿੰਘ ਜੀ ਬਚੋਆਣਾ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਸਤਵਿੰਦਰ ਸਿੰਘ ਜੀ ਹੈਲੋ, ਕੀ ਕਰਦੇ ਯਾਰ? ਉਹ ਵੀ ਖੇਡਾਂ ਵੀ ਕਰਵਾਉਂਦੇ ਹਰ ਸਾਲ। ਚਲੋ ਜੀ, ਵੱਡੀ ਜੀ, ਕੀ ਬਾਤ ਹੈ, ਕੀ ਬਾਤ ਹੈ। ਲੰਬੜਦਾਰ ਭਰਾਵਾਂ ਦੇ ਸਨਮਾਨ ਕੀਤੇ ਜਾ ਰਹੇ ਹੈ ਪਹਿਲਵਾਨਾਂ ਦੇ ਕੱਪ ਦੇ ਨਾਲ। ਜੱਸਾ ਪਹਿਲਵਾਨ, ਜੈ ਮਈਆ ਭਗਵਾਨ ਦੀ ਯਾਦ ਵਿੱਚ ਵੱਡਾ ਦੁਆਬਾ ਪੇਂਡੂ ਲੀਗ ਦੇ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਫਾਈਨਲ ਮੈਚ ਦੀਆਂ ਟੀਮਾਂ ਬਿਨਾਂ ਆਪਣੇ ਮੁਬਾਰਕ ਹੱਥਾਂ ਦੇ ਮਾਨ ਸਨਮਾਨ ਬਾਬਾ ਜੀ ਨੂੰ ਦੇ ਰਹੇ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਟੀਮਾਂ, ਇੱਕ ਟੀਮ ਆ ਗਈ ਹੈ।
ਕਿਸਾਨ ਯੂਨੀਅਨ ਦੇ ਅਹੁਦੇਦਾਰ ਬਲਰਾਜ ਬਿਲਗਾ ਜੀ ਦਾ ਵਿਸ਼ੇਸ਼ ਸਨਮਾਨ, ਜ਼ੋਰ ਦੀ ਤਾੜੀ ਮਾਰ ਦੇ।
ਤਾੜੀਆਂ ਮਾਰਦੇ ਹੋਏ ਮਾਨ ਸਨਮਾਨ।
ਮਰਜ਼ੀ ਨਹੀਂ ਚੱਲਦੀ ਸਾਡੇ ਵਿੱਚ ਪਿੰਡ ਵਿੱਚ ਧੀਆਂ ਦੀ, ਉਹ ਬਹੁਤ ਹੀ
ਦਰਬਾਰ ਪ੍ਰਬੰਧਕੀ ਕਮੇਟੀ, ਉਹਨਾਂ ਦੇ ਨਾਮ ਦੇ ਉੱਤੇ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਇਹ ਬਹੁਤ ਨੇਕ ਉਪਰਾਲਾ, ਇੱਕ ਚੰਗਾ ਉਪਰਾਲਾ। ਮੈਂ ਸਾਰੀ ਪ੍ਰਬੰਧਕੀ ਕਮੇਟੀ ਦਾ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਕਿ ਪੰਜਾਬ, ਪੰਜਾਬੀਅਤ, ਪੰਜਾਬ ਜਿਹੜਾ ਪਹਿਲਾਂ ਹੀ ਨਸ਼ੇ ਦੇ ਢੇਰ ਦੇ ਉੱਤੇ ਬੈਠਾ, ਉਸ ਨਸ਼ੇ ਦੀ ਦਲਦਲ ਤੋਂ ਕੱਢਣ ਲਈ ਇਹੋ ਜਿਹੇ ਉਪਰਾਲੇ ਜਿਹੜੇ ਕਰਦੇ, ਇੱਕ ਵਾਰੀ ਇਸ ਉਪਰਾਲੇ ਲਈ ਸਾਰੇ ਜਣੇ ਖੁੱਲ੍ਹ ਕੇ ਤਾੜੀਆਂ ਮਾਰ ਦਿਓ ਤਾਂ ਬੜੀ ਮਿਹਰਬਾਨੀ ਹੈ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੀ ਪ੍ਰਬੰਧਕੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੋ ਮਾਲਕ ਕਰੇ ਇਹ ਕਬੱਡੀ ਦਾ ਕੱਪ ਹਰੇਕ ਸਾਲ ਇਸੇ ਤਰ੍ਹਾਂ ਹੁੰਦਾ ਰਹੇ, ਇਹ ਮੇਲੇ ਲੱਗਦੇ ਰਹਿਣ ਤੇ ਮਈਆ ਭਗਵਾਨ ਇਹਨਾਂ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ। ਮੈਂ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਆਜ਼ਾਦ ਕੋਚ ਦੀ ਮਾਨ ਸਨਮਾਨ ਲੈ ਜਾਣ ਮਾਨਕ ਫਗਵਾੜੇ ਦੀ ਟੀਮ ਦੇ ਆਜ਼ਾਦ ਕੋਚ ਆਜੋ ਭੱਜ ਕੇ ਭੱਜ ਤੇ ਇੰਡੀਆ ਇਹਨਾਂ ਸਾਰੇ ਹੀ ਸਤਿਕਾਰਯੋਗ ਆ। ਅਸੀਂ ਪ੍ਰਮੋਟਰਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ।
ਵੱਡੇ ਪੱਧਰ ਤੇ ਮਾਨ ਸਨਮਾਨ ਮਾਨੀ।
ਕਾਕੇ ਨੇ ਪਾਤੀ ਤਾੜੀ ਮਾਰਦੇ ਸਾਡੇ ਦੀ ਪਹਿਲੀ ਰੇਡ ਤੇ ਧਾਲੀਵਾਲ ਵੱਲੋਂ। ਉਹ ਪਾਤੇ ਕਾਕਾ ਕਿੱਥੇ ਵੇ ਜਾਂਦਾ ਜਿਹੜਾ ਹੱਥ ਪਿੱਛੇ ਮਿੱਤਰਾਂ ਦੀ ਲੱਗਿਆ ਹੋਇਆ ਆਪਣੇ ਸਮੇਂ ਦਾ ਪ੍ਰਸਿੱਧ ਤੇ ਜਿਹੜੇ ਧਾਰਾ ਜੀ ਦਾ ਵੀ ਧੰਨਵਾਦ ਹੈ। ਬਹੁਤ ਭਲਵਾਨ ਦੀ ਕਬੱਡੀ ਪੈ ਰਹੀ ਹੈ ਜਾਫੀ ਤਿਆਰ ਨੇ, ਰਫੀਕ ਗੁੱਜਰ ਤਿਆਰ ਹੈ। ਉਧਰਲੇ ਪਾਸੇ ਦੇਖਦੇ ਵੀ ਮੁੰਡਾ ਕਹਿੰਦੇ ਬਿੰਦੂ ਹਰਿਆਣੇ ਵਾਲਾ। ਹੈਲੋ। ਮੁੰਡੇ ਨੇ ਮੋਟਰਸਾਈਕਲ ਤੇ ਕਬਜ਼ਾ ਤੇ ਕਰੀ ਹੈ ਰਫੀਕ। ਹੱਥ ਤੋਂ ਕਹਿੰਦੇ ਮੁੰਡਾ ਗੁਜਰਾਂ ਦਾ, ਆਹ ਮੁੰਡਾ ਗੁਜਰਾਂ ਦਾ ਜਿੱਦਾਂ ਦਾ ਹੱਥ ਦੁਨੀਆ ਦੇ ਸਰਨਾ ਤੇ ਖਾਨ ਯੂਕੇ ਵਾਲੇ ਬੈਸਾ ਨੂੰ ਮੋਟਰਸਾਈਕਲ ਦੇ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਤੇ ਕਹਿੰਦੇ ਅੱਜ ਇਸ ਮੇਲੇ ਦੇ ਬੈਸਟ ਟਰਾਫੀ ਮਾਨੀ ਖੁਦਾ ਜੀ ਕਹਿੰਦੇ ਇੱਕੀ ਇੱਕੀ ਸੌ ਮੇਰੇ ਵੱਲੋਂ। ਲਓ ਇਹਦਾ ਤਾਰਾ ਸਿੰਘ ਦਾ ਪਿੰਡ ਹੈ ਕਬੱਡੀ ਦੇ ਮਹਾਨ ਖਾਣਾ ਨਗਰ ਤੇ ਦੂਜੇ ਪਾਸੇ ਨੰਗਲੇ ਸਾਹਿਬ ਦੀ ਧਰਤੀ ਦਾ
ਗੁਜਰਾ ਪਿੰਡ ਹੈ ਤੇ ਪੰਮਾ ਨਾਮ ਹੈ। ਆਸ ਵੇਲੇ ਵਿੱਚ ਸੱਚੀ ਪਿੰਡ ਦਾ ਸਮਾਨ ਹੋਵੇਗਾ। ਮਾਝੀ ਮਾਨੀ ਖੱਡਾ ਜੀ ਜਾਣਕਾਰੀ ਦੇ ਕੇ ਗਏ ਆ ਮੇਰੇ ਵੀਰੋ। ਉਧਰਲੇ ਪਾਸੇ ਦੇਖਦੇ ਵੀ ਮੈਦਾਨ 'ਚ ਪਈ ਹੋਈ ਰੇਡ ਤੇ ਮੁੰਡਾ ਇਹੀ ਹਰ ਰਫੀਕ ਗੁੱਜਰ ਮੇਰੇ ਵੀਰੋ, ਹਰ ਰਫੀਕ ਗੁੱਜਰ ਤੇ ਪੰਮੇ ਦੇ ਦਰਮਿਆਨ ਮੁਕਾਬਲਾ ਸੱਤ ਦੇ ਖਿਡਾਰੀਆਂ ਦੇ ਦਰਮਿਆਨ ਮੁੰਡਿਆਂ ਦੇ ਲਾਗੇ ਵੀਰੇ ਦਰਮਿਆਨ, ਪਰ ਇਹ ਦੇਖਾਂਗੇ ਬਾਹਰ ਇਹ ਫੈਸਲਾ।
ਰਫੀਕ, ਰਫੀਕ, ਰਫੀਕ ਇਹ ਚੱਲ ਕਹਿੰਦੇ ਸੱਤਾ ਬਸਾਂ ਜੀ ਪੰਜ ਸੌ ਦੇ ਆ ਜੱਫੇ ਦੇ ਉੱਪਰ ਮੇਰੇ ਵੀਰੋ। ਅਗਲੇ ਪਾਸੇ ਮੁੰਡਾ ਕਹਿੰਦੇ ਲੁਧਿਆਣੇ ਵਾਲਾ, ਉਹ ਮੁੰਡਾ ਟੋਟੇ ਕਲਾਂ ਦੀ ਧਰਤੀ ਦਾ ਉਹਨਾਂ ਤੇ ਦੂਜੇ ਪਾਸੇ ਹੁਣ ਵੇਖਾਂਗੇ ਵੀ ਮੁੰਡਾ ਕਹਿੰਦਾ ਇਸ ਵੇਲੇ ਕਾਲੇ ਸਿੰਘਾਂ ਵਾਲਾ, ਕਾਲੇ ਸਿੰਘਾਂ ਵਾਲਾ ਇੰਦਰ ਹੈ ਜਿਹਨੇ ਗੁਰਤੇ ਫੜ ਕੇ ਤੇ ਚੀਜ਼ਾਂ ਹੋਈ ਹੈ। ਗੁਰਤੇ ਫੜ ਕੇ ਜਿਹੜਾ ਜੱਫਾ ਲਾਊਗਾ ਉਹਨੂੰ ਪੰਜ ਸੌ ਆਹ ਸਾਡੇ ਗੁੱਪੀ ਪਹਿਲਵਾਨ ਜੀ ਦੇ ਰਹੇ ਜਿਹੜਾ ਜਾਫੀ
ਮਾਨੀ ਖੱਡਾ ਜੀ ਦਾ ਧੰਨਵਾਦ ਹੈ। ਖੱਡਿਆਂ ਦੇ ਕਹਿੰਦੇ ਸੱਤੇ ਦਾ ਵੀ ਵੱਡਾ ਰੋਲ ਤੇ ਜੈ ਸਾਦਰੇ ਦਾ ਵੀ ਵੱਡਾ।
ਰੋਲਾ ਮੇਰੇ ਵੀਰੋ, ਪਰ ਸਾਹਮਣੇ ਕਾਕੇ ਦੀ ਰੇਡ ਹੈ ਤੇ ਬੋਲ ਬਿੱਟੂ ਦੇ ਹੋਣਗੇ ਮੇਰੇ ਵੀਰੋ। ਲਓ ਬਿੱਟੂ ਜੀ, ਫਾਈਨਲ ਚੱਲਦਾ ਹੈ। ਮੁੰਡਾ ਗੁਰੀ ਹੈ ਕਹਿੰਦੇ ਪ੍ਰਤਾਪ ਸਿੰਘ, ਆਹ ਲਾਓ ਜੱਫਾ ਬਣੂ ਕਹਿੰਦੇ ਮੁੰਡਾ ਸਿੰਘ, ਪਰ ਕਾਕਾ
ਕਹਿੰਦੇ ਪੰਮੇ ਦੀਆਂ ਤਿੰਨ ਕਬੱਡੀਆਂ ਸਾਡੀ ਖਾਨਪੁਰ ਯੂਕੇ ਵੱਲੋਂ ਕਹਿੰਦੇ ਗਿਆਰਾਂ ਗਿਆਰਾਂ ਸੌ ਦੀਆਂ ਹੋ ਗਈਆਂ ਪੰਮੇ ਦੀਆਂ ਤੇ ਕਾਕੇ ਦੀਆਂ ਤਿੰਨ ਤਿੰਨ ਕਬੱਡੀਆਂ, ਤੇ ਜਿਹੜਾ ਦੋ ਜੱਫੇ ਲਗਾਤਾਰ ਲਾਊ, ਪ੍ਰਧਾਨ ਜੀ ਕਹਿੰਦੇ ਦੇਵਾਂਗੇ ਇੱਕ ਹਜ਼ਾਰ, ਜਿਹੜਾ ਲਗਾਗਾ ਪੱਚੀ ਲਾਊ ਉਹਨੂੰ ਖਾਣੇ ਦੇਵਾਂਗੇ ਇੱਕੀ ਸੌ। ਉਹ ਲੁਧਿਆਣੇ ਵਾਲਾ ਕਿ ਤੀਨ ਪਾਂਚ ਮਤ ਕਰੋ ਮਿੰਟ ਦੋ ਦੋ ਨੀਚੇ ਭਰੂੰਗਾ,
ਤੀਨ ਵਾਰ ਜਦ ਕਰੇ ਉਸ ਤੇ ਦੋ ਦੋ ਨੀਚੇ ਧਰੂੰਗਾ। ਗੱਲਾਂ ਚੱਲਦੀਆਂ ਮੇਰੇ ਵੀਰੋ। ਔਰ ਸਾਡੇ ਵੀਰ ਹਾਂ ਪੰਮੇ ਲਈ ਪੰਜ ਸੌ ਦੇ ਵੱਡੇ ਮਾਨ ਗੋਰਾ
ਗੋਰਾ ਕਬੱਡੀ ਪਾ ਕੇ ਨੰਬਰ ਲੈ ਗਿਆ ਹੈ। ਸਰਦਾਰ ਗੁਰਵਿੰਦਰ ਸਿੰਘ ਸੈਕਟਰੀ ਸ਼ਾਹ ਵਾਲੇ ਵੱਲੋਂ ਲਓ ਆ ਪਹਿਲੀ ਰੇਡ ਰਫੀਕ, ਇਹ ਗਿਆਰਾਂ ਸੌ ਵਾਲੀ ਲੁਧਿਆਣੇ ਦੀ ਪੈ ਰਹੀ ਹੈ ਤੇ ਉਧਰ ਪਾਵੇ ਕੈਸੇ ਸਿੱਧ
ਕਹਿੰਦੇ ਹਰਮਨ ਕਬੱਡੀ ਪਾ ਰਿਹਾ ਹੈ। ਉਧਰ ਮਨੀ ਚੰਦ ਕਹਿੰਦੇ ਡੈਰੀ ਸ਼ਾਹ ਵਾਲੇ ਸਾਡੇ ਵੀਰ, ਉਹ ਕਹਿੰਦੇ ਵੀ ਡੇਰੇ ਅਨੰਦਪੁਰ ਸਾਹਿਬ ਵਾਲੇ ਦੀਆਂ ਦੋ ਰੇਡਾਂ ਤੇ ਗਿਆਰਾਂ ਸੌ ਦਿੱਤੇ। ਇਹ ਨੋਟ ਕਰ ਲਈ ਮਨੀ ਚੰਦ।
ਗਿਆਰਾਂ ਸੌ ਵਾਲੀ ਪਹਿਲੀ ਪੈ ਰਹੀ ਹੈ, ਲਓ ਕਾਕੇ ਦੀ ਪਹਿਲੀ ਗਿਆਰਾਂ ਸੌ ਵਾਲੀ ਹੈ। ਪੰਜ ਦੇ ਵੱਡੇ ਸਰਕਾਰ ਬੋਲਾਂ ਦੇ ਭੇਜੇ ਨੇ, ਬਹੁਤ ਬਹੁਤ ਧੰਨਵਾਦ ਸਰਬਜੀਤ ਸਿੰਘ ਸਰਪੰਚ ਤੇ ਨਾਲ ਤੁਗਾ ਵੀਰੇ ਮਹਾਨ ਕਬੱਡੀ ਖਿਡਾਰੀ। ਆਓ ਕਰਨਾ ਉੱਪਰ ਪਾਉਂਦਾ ਹੈ ਰੇਡ, ਰੇਡ ਤੇ ਰੇਡ ਤੇ ਰੇਡ ਤੇ ਸ਼ੱਕਰਪੁਰੀਏ ਨੇ ਅੱਜ
ਕਰਦਾ ਕਹਿੰਦੇ ਅੱਜ ਤਕੜੇ ਜੱਫੇ ਲਾ ਗਿਆ। ਆਓ ਸਾਹਮਣੇ ਗੋਰੇ ਦੀ ਪਹਿਲੀ ਰੇਡ ਗਿਆਰਾਂ ਸੌ ਦੀ ਪੈ ਰਹੀ ਹੈ। ਮਨੀ ਚੰਦ ਡੈਰੀ ਫਾਰਮ ਵਾਲੇ ਸ਼ਾਹ ਕੋਟੀਏ ਸਾਡੇ ਵੀਰ, ਪਰ ਤਕੜੇ
ਜਿਹੜੀ ਇੰਗਲਿਸ਼ ਖੈਰ ਹੋਣਾ ਦੀ ਬਹੁਤ ਬਹੁਤ ਧੰਨਵਾਦ ਹੈ। ਪੇਂਡੂ ਦਾ ਮੱਲੀ ਤੇ ਵੱਡੀ ਸਪੋਰਟਰ ਭਰਾਵਾਂ ਦੀ ਬਹੁਤ ਬਹੁਤ ਧੰਨਵਾਦ। ਤੇ ਅੱਜ ਤੇ ਚਾਚਾ ਮੋਟਰਸਾਈਕਲ ਆ ਸਾਥੀ ਨੇ ਦੇਣੇ, ਇਹ ਕਹਿੰਦੇ ਤਲਵੰਡੀ ਚੌਧਰੀਆਂ ਦਾ ਮੇਰੇ ਮਿੱਤਰੋ ਫੜਿਆ ਲੱਗੇ। ਆਓ ਬਸ ਥੋੜਾ ਜਿਹਾ ਹੋ ਗਿਆ।
ਮੁਖੰਡੇ ਵਾਲਾ ਸੱਤਾ ਕਹਿੰਦੇ ਦਾਅਵਿਆਂ ਦਾ ਪੱਕਾ ਰੱਖਦਾ ਨਗੀਨੇ ਯਾਰ ਤੋਲ ਤੋਲ ਕੇ ਤੇ ਕਰਦਾ ਏ ਮਾਣ ਜੱਟ ਦਿਲ ਖੋਲ ਕੇ, ਕਰਦਾ ਏ ਮਾਣ ਜੱਟ ਦਿਲ ਖੋਲ ਕੇ। ਮਖੰਡੇ ਵਾਲੇ ਸੱਤੇ ਦਾ ਵੀ ਧੰਨਵਾਦ ਹੈ ਤੇ ਸੱਤੇ ਗੁਸਾਈ ਦਾ ਵੀ ਧੰਨਵਾਦ ਹੈ ਮੇਰੇ ਵੀਰੋ। ਪਰ ਵੇਖਾਂਗੇ ਅਮਰ ਚੌਂਕੀਆਂ ਤਕੜਾ
ਤੇ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਦੇਖਦਾ ਜ਼ਮਾਨਾ ਖੜ ਖੜ ਕੇ,
ਕੌਣ ਖਿੱਚੂ ਗਿੱਟਿਆਂ ਦੀ ਝੁੱਕ ਝੁੱਕ ਕੇ,
ਜਿਹਦੇ ਗਾਲਿਆਂ ਪੱਟਾਂ ਦੇ ਜ਼ੋਰ ਮਿੱਤਰੋ ਮੇਰੇ ਖਿਲਾਫ ਦੀ ਹੈ। ਪਿੰਡਾ ਸਮੁੰਦਰੀਆ ਬਹਿਰੀਨ ਆ ਤੇ ਨਾਲ ਕਹਿੰਦੇ ਗੋਪੀ ਦੌਲਤਪੁਰਾ ਇੱਕ ਮਾਮਾ ਜੀ ਸਭੀ ਦਾ ਧੰਨਵਾਦ। ਲਾ ਹਰਿਆਣੇ ਵਾਲਾ ਮੰਗਿਆ ਹੱਡਾ ਪਿੱਛੇ ਨਾਗ। ਆਹ ਕਬੱਡੀ ਇਹ ਬੱਲੇ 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 ਬੱਲੇ, ਇਹ ਹਰਿਆਣੇ ਵਾਲੇ ਦੇ ਜੱਫੇ ਵਧੀਆ ਲੱਗੇ ਤੇ ਜੱਫੇ ਹਾਰੇ ਤਾੜੀ ਮਾਰ।
ਆਹ ਚੋਟੀ ਦਾ।
ਪ੍ਰਦਰਸ਼ਨ ਹੈ। ਆਹ ਖਿਡਾਰੀ ਦਾ ਕਹਿੰਦੇ ਮਿੱਠੀ ਪਰ ਸਰੀਰ ਹੈ, ਮੇਰੀ ਗੋਡੀ ਦਾ ਖਿਡਾਰੀ ਹੈ।
ਗਿਆਰਾਂ ਸੌ ਵਾਲੀ ਹੈ।
ਕਿਆ ਬਾਤ ਹੈ!
ਗਿਆਰਾਂ ਸੌ ਵਾਲੀ ਸੁੱਖੀ ਦੂਜੀ ਕੀ ਕੀਤੀ ਹੈ? ਰੱਸੀ ਇੱਕ ਵਾਰੀ ਹੋਰ ਰੱਸੀ ਨਾ ਪੱਟਾ ਪ੍ਰੋਗਰਾਮ ਕਹਿੰਦਾ।
ਠੀਕ ਪੰਦਰਾਂ ਮਿੰਟਾਂ ਬਾਅਦ ਇਸੇ
ਸਾਡਾ ਵੀਰ ਬਾਬਾ ਸਿੰਘ ਸਪੋਰਟਸ ਕਲੱਬ ਅਮਰੀਕਾ ਦੇ ਭਰਾਵਾਂ ਦਾ ਬਹੁਤ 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 ਧੰਨਵਾਦ। ਸਾਰੀ ਛੇ ਸਾਹਿਬ ਦੇ ਮੇਰੇ ਵੀਰੋ ਤੇ ਬਾਂਸਰ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ। ਦੀ ਆਨ ਬਾਨ ਸ਼ਾਨ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।